ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ ਤੇ ਉਹ ਵੀ ਜੀਂਦੇ ਆ, ਹਨਾ। ਮੇਰੀ ਤਾਂ ਫਿਰ ਵੀ ਚਲੋ ਮੰਮੀ ਹੈਗੀ ਆ, ਪਰ ਅਸੀਂ ਘਰ ਦੇ ਸੱਤ ਜੀ ਸੀ, ਡੈਡੀ, ਦਾਦੀ, ਮੰਮੀ ਤੇ ਅਸੀਂ ਚਾਰ ਭੈਣ ਭਰਾ। ਚਾਰ ਭੈਣ ਭਰਾਵਾਂ ਦੇ ਵਿੱਚ ਜਦੋਂ ਮੈਂ ਇਕੱਲੀ ਰਹਿ ਗਈ ਹੈ ਨਾ, ਪਹਿਲਾਂ ਮੇਰੀ ਭੈਣ ਸੀ, ਚਲੋ ਉਹ ਛੋਟੀ ਸੀਗੀ, ਹੈ ਨਾ, ਉਹਨੂੰ ਫੀਵਰ ਹੋਇਆ, ਚਲੋ ਉਹਦੀ ਡੈਥ ਹੋ ਗਈ ਨਾ। ਮਤਲਬ ਉਹ ਮੇਰੀ ਮੰਮੀ ਉਹਨਾਂ ਦਾ ਪਹਿਲਾ ਬੱਚਾ ਸੀਗਾ ਤੇ ਉਹਦੀ ਡੈਥ ਹੋ ਗਈ ਨਾ। ਮੇਰਾ ਭਰਾ ਹੋਇਆ, ਜਿਹੜਾ ਹੁਣ ਛੱਡ ਕੇ ਗਿਆ ਸਾਨੂੰ, ਉਹ ਹੋਇਆ ਤੇ ਫਿਰ ਮੈਂ ਹੋਈ, ਫਿਰ ਮੇਰਾ ਇੱਕ ਛੋਟਾ ਭਰਾ ਹੋਇਆ। ਚਾਰ ਭੈਣ ਭਰਾਵਾਂ ਦੇ ਵਿੱਚ ਜਦੋਂ ਮੈਂ ਇਕੱਲੀ ਰਹਿ ਗਈ, ਕੰਧਾਂ 'ਚ ਵੱਜਣ ਨੂੰ ਦੁੱਖ ਤੇ ਬਹੁਤ ਹੁੰਦਾ ਵਾ। ਰੋ ਵੀ ਲੈਂਦੀ ਹਾਂ, ਚੁੱਪ ਵੀ ਕਰ ਜਾਂਦੀ ਹਾਂ, ਖਾ ਪੀ ਲਈਦਾ, ਹੱਸ ਖੇਡ ਲਈਦਾ ਵਾ। ਪਰ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਦੀ ਹਾਂ, ਪਤਾ ਨਹੀਂ ਉਹ ਕਿੱਧਰ ਨੂੰ ਕਿੱਧਰ ਨੂੰ ਜਾ ਰਹੀ ਹਾਂ ਕਿ ਨਾ। ਸ਼ਾਇਦ ਮੈਂ ਸੱਚੀ ਮਾਫੀ ਮੰਗਦੀ ਹਾਂ ਤੁਹਾਡੇ ਤੋਂ ਕਿ ਮੈਂ ਵੀਡੀਓ ਬਣਾ ਰਹੀ ਹਾਂ, ਪਰ ਮੈਂ ਵੀਡੀਓ ਬਣਾਵਾਂਗੀ, ਮਤਲਬ ਮੈਂ ਘੁੱਟ ਘੁੱਟ ਕੇ ਜੀਣਾ ਨਹੀਂ ਚਾਹੁੰਦੀ ਹੈਗੀ। ਮੈਂ ਆਪਣੇ ਆਪ ਨੂੰ ਤੁਹਾਡੇ ਨਾਲ ਜੋੜਨਾ ਚਾਹੁੰਦੀ ਹਾਂ ਵਾਪਿਸ ਤੋਂ। ਮੈਂ ਫਿਰ ਹੱਸਣਾ ਖੇਡਣਾ ਚਾਹੁੰਦੀ ਹਾਂ, ਪਰ ਮੈਂ ਪਤਾ ਨਹੀਂ ਹੱਸ ਖੇਡ ਪਾਊਂਗੀ ਕਿ ਨਹੀਂ, ਪਰ ਮੈਂ ਹੱਸਣਾ ਖੇਡਣਾ ਚਾਹੁੰਦੀ ਹਾਂ ਫਿਰ ਤੋਂ। ਮੈਂ ਉਵੇਂ ਦੀ ਬਣਨਾ ਚਾਹੁੰਦੀ। ਮੈਂ ਕਿੰਨੀ ਫਨੀ ਹੁੰਦੀ ਸੀ, ਮੈਂ ਗੱਲ ਗੱਲ 'ਤੇ ਸਾਰਿਆਂ ਨੂੰ ਹਸਾ ਦਿੰਦੀ ਸੀ ਮੈਂ ਨਾ। ਮੈਂ ਮਤਲਬ ਮੈਂ ਫਿਰ ਵਾਪਿਸ ਉੱਦਾਂ ਦੀ ਬਣਨਾ। ਮੈਂ ਆਹ ਘੁੱਟ ਘੁੱਟ ਕੇ ਰੋਣਾ ਨਹੀਂ ਹੈਗਾ। ਮੈਂ ਬਹੁਤ ਰੋਈ ਹਾਂ, ਮੈਂ ਸ਼ੁਰੂ ਤੋਂ ਮਤਲਬ ਜਿੰਨਾ।